ਕਿੰਨੇ ਦਿਨਾਂ ਮਗਰੋਂ ਅੱਜ ਮੈਂ ਗੂੜ੍ਹੀ ਨੀਂਦੇ ਸੌਣ ਦੀ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਸ਼ੈ ਮੇਰੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੀ ਜਾਪੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਆਪਦੇ ਉੱਪਰ ਲਪੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈ ਤੋਂ ਬਚਾ ਲਿਆ ਹੋਵੇ। ਸਿਰਹਾਣੇ ਪਿਆ ਦੀਵਾ ਬੁਝ ਗਿਆ। ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਐ ਕਿ ਇਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ ਮੁੜਕੀ ਹੋਇਆ। ਮੈਂ ਤੌੜੇ ਵੱਲ ਭੱਜਿਆ, ਪਾਣੀ ਪੀਤਾ ਤੇ ਮੰਜੇ ਦੀ ਬਾਹੀ 'ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਵੱਲ ਝਾਕੀ ਗਿਆ। ਮੈਨੂੰ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫਿਕਰਾ ਹੋ ਕੇ ਸਵੇਰ ਲਈ ਵਿਉਂਤਾਂ ਘੜਨ ਲੱਗਿਆ। ਹੁਣ ਦਿਲ ਨੂੰ ਟਿਕਾ ਜਿਹਾ ਸੀ। ਛੱਤ ਦੇ ਬਾਲੇ ਮੇਰੇ ਵੱਲ ਝਾਕ ਰਹੇ ਸੀ, ਮੈਂ ਉਹਨਾਂ ਵੱਲ ਝਾਕ ਰਿਹਾ ਸੀ। ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸੀ। ਘਰ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਹੈ? ਪਰ ਪਤਾ ਨਹੀਂ ਕਿਉਂ ਪੰਜ ਕਿੱਲਿਆਂ ਦਾ ਮਾਲਕ ਮੈਂ ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਬੀ ਢਿੱਡੋਂ ਮੇਰੇ ਤੋਂ ਔਖੇ ਸੀ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ-ਬਾਪ ਗੁਜ਼ਰਨ ਤੋਂ ਬਾਅਦ ਆਪ ਰੋਟੀ ਟੁੱਕ ਕਰ ਲੈਂਦਾ। ਕਦੇ-ਕਦੇ ਮਨ ਵਿੱਚ ਆਉਂਦਾ ਕਿ ਜੇ ਮੇਰਾ ਵੀ ਵਿਆਹ ਹੁੰਦਾ, ਮੈਂ ਵੀ ਮੰਜੇ 'ਤੇ ਬੈਠਾ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਤਾਂ ਤੂੰ ਰੋਟੀ ਖਾਂਦਾ, ਰੋਟੀ ਤਾਂ ਮੈਂ ਹੁਣ ਵੀ ਖਾ ਲੈਂਦਾ। ਮੈਂ ਕੁਰਸੀ ਡਾਹ ਲੈਣੀ ਅਤੇ ਇੱਕ ਸਟੂਲ ਜਿਹਾ ਸਨਮਾਈਕਾ ਥੋੜ੍ਹਾ ਉਹਦਾ ਉਖੜਿਆ ਹੋਇਆ ਸੀ, ਪਰ ਮੈਂ ਜਦੋਂ ਉਹਦੇ 'ਤੇ ਰੋਟੀ ਵਾਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ 'ਤੇ ਬੈਠ ਰੋਟੀ ਖਾਂਦਾ। ਮੇਰੇ ਗੁਆਂਢ ਵਿੱਚ ਇੱਕੋ ਇੱਕ ਤਾਈ, ਜਿਹੜੀ ਵਿਚਾਰੀ ਵਕਤ ਦੀ ਮਾਰੀ ਹੋਈ ਸੀ। ਜਵਾਕ ਕੋਈ ਕੱਖੋਂ ਨਾ ਕੁੱਖੋਂ ਨਾ ਫੁੱਟਿਆ ਅਤੇ ਤਾਇਆ ਫਿਕਰਾਂ ਵਿੱਚ ਹੀ ਸੀ ਵੀ ਤਾਈ ਨੂੰ ਅਲਵਿਦਾ ਕਹਿ ਗਿਆ। ਇਹ ਮੇਰੀ ਤਾਈ ਦਾਈ ਸੀ, ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ। ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਉਹ ਚੰਗੀ ਮਾਹਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ੍ਹ ਕਰਦੀ ਸੀ। ਪਰ ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਕਰ ਕਰ ਸਕਿਆ ਅਤੇ ਤਾਈ ਦੇ ਹੱਥੋਂ ਕਈ ਕੁੱਖਾਂ ਹਰੀਆਂ ਹੋਈਆਂ। ਰਾਤ ਬਰਾਤੇ ਲੋੜ ਪੈਣ 'ਤੇ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰ ਦਿੰਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖਿੜੇ ਮੱਥੇ ਕਰਨਾ ਚਾਹੀਦਾ। ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਲੈ ਕੇ ਆਈ। ਕੁੜੀ ਦਾ ਮੂੰਹ ਵਲੇਟਿਆ ਹੋਇਆ ਸੀ ਅਤੇ ਰਿਸ਼ਤੇ ਵਿੱਚ ਖੌਰੇ ਕੀ ਲੱਗਦੀ ਸਨ। ਦੋਹੇਂ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਝਲਾਨੀ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ ਕਿ ਬੇਬੇ, ਅੰਦਰ ਆ ਕੇ ਗੱਲ ਸੁਣ, ਮੈਂ ਕਦੇ ਕਿਸੇ ਦੀ ਇੰਜ ਗੱਲ ਤਾਂ ਨਹੀਂ ਸੁਣੀ। ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਸੁਣਨ 'ਚ ਮੇਰੀ ਉਤਸੁਕਤਾ ਸੀ। ਤਾਈ ਤੇ ਉਹ ਔਰਤ ਅੰਦਰ ਚਲੀਆਂ ਗਈਆਂ। ਮਗਰ ਹੀ ਉਹ ਕੁੜੀ।
ਤੇ ਔਰਤ ਬੋਲੀ, ਬੇਬੇ, ਦਾਈਆਂ ਕੋਲੇ ਕਾਹਦੇ ਪਰਦੇ ਹੁੰਦੇ ਐ, ਤੂੰ ਸਾਡੀ ਇੱਕ ਲਾਜ ਰੱਖ। ਆ ਬੇਵਾ ਨੇ ਢਿੱਡ ਕਰਵਾ ਲਿਆ, ਕੁਆਰੀ ਨੇ ਖੌਰੇ ਕਿਹਦਾ ਬੀ ਲਈ ਫਿਰਦੀ ਐ। ਬਸ ਬੇਬੇ ਸਾਡੀ ਇੱਜ਼ਤ ਰੱਖ, ਤੇਰੇ ਹੱਥ ਆ ਹੁਣ ਸਾਡੀ ਇੱਜ਼ਤ, ਕੋਈ ਹੱਲ ਕਰ। ਤਾਈ ਡਰ ਗਈ, ਹਾਏ ਹਾਏ ਭਾਈ, ਤੂੰ ਇਹ ਕੀ ਕਰੀ ਕਹੀ ਜਾਨੀ ਆ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਉਹ ਮੈਂ ਕਰ ਦੂੰ? ਔਰਤ ਹਰਖ ਵਿੱਚ ਬੋਲੀ, ਬੇਬੇ, ਜੰਮਦੇ ਜਵਾਕ ਦੀ ਸੰਘੀ ਘੁੱਟ ਦੇ, ਇਹ ਮੇਰੀ ਭਾਣਜੀ ਐ। ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜਤੀ। ਬੇਵਾ, ਹੁਣ ਬੇਬੇ ਤੂੰ ਕਰ ਕੋਈ ਹੱਲ, ਮੈਂ ਬਹੁਤ ਆਸਾਂ ਲੈ ਕੇ ਆਈ ਹਾਂ ਤੇਰੇ ਕੋਲੇ। ਤਾਈ ਨੇ ਮਨ ਸਾਫ਼ ਤਾਈ ਨੇ ਸਾਫ਼ ਮਨ੍ਹਾ ਕਰਤਾ। ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਉੱਤੇ ਸੋਨੇ ਦੀ ਮੁੰਦਰੀ ਰੱਖਤੀ ਕਿ ਪੈਸੇ ਤੈਨੂੰ ਕੰਮ ਹੋਏ ਤੋਂ ਬਾਅਦ ਦਿਉ, ਤਾਂ ਤਾਈ ਖੌਰੇ ਕਿਵੇਂ ਮੰਨ ਗਈ। ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ, ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ 'ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ, ਬਸ ਕਿਸੇ ਤੀਜੇ ਬੰਦੇ ਦੇ ਕੰਨੀਂ ਗੱਲ ਨਾ ਪਵੇ। ਦੋ ਚਾਰ ਦਿਨ ਅਸੀਂ ਤੇਰੇ ਕੋਲ ਰਹਾਂਗੀਆਂ ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ। ਤੇਰੇ 'ਤੇ ਤਾਂ ਮੈਨੂੰ ਇਤਬਾਰੀ ਹੈ ਬੇਬੇ, ਮੇਰੇ ਵੀ ਕੇਸ ਵੇਖ ਲਾ ਤੂੰ ਹੀ ਕੀਤੇ ਐ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸੀ, ਪਰ ਮੈਨੂੰ ਪਤਾ ਨਹੀਂ ਕਿਉਂ ਉਸ ਕੁੜੀ 'ਤੇ ਤਰਸ ਜਿਹਾ ਆਇਆ। ਮੈਥੋਂ ਰੋਟੀ ਵੀ ਨਾ ਪੱਕੀ, ਕੋਈ ਕੰਮ ਵੀ ਨਾ ਹੋਇਆ। ਮੈਨੂੰ ਵਾਰ-ਵਾਰ ਉਹ ਕੁੜੀ ਦਿਸੀ ਜਾਵੇ, ਮਨ ਵਿੱਚ ਬਹੁਤ ਕੁਝ ਆਈ ਜਾਵੇ ਕਿ ਕੀ ਕਰਾਂ। ਰਾਤ ਰੋਟੀ ਮੈਂ ਖਾਧੀ ਨਾ। ਮਨ ਵਿੱਚ ਸੋਚਿਆ ਕੁਝ ਨਾ ਕੁਝ, ਆਖਰ ਮੈਂ ਆਰਾਮ ਦੀ ਨੀਂਦ ਸੌਂ ਹੀ ਗਿਆ। ਸਵੇਰ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ 'ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰੀਂ ਭਾਰ ਬੈਠ ਗਿਆ। ਮੈਨੂੰ ਇੰਝ ਲੱਗਿਆ, ਇੰਝ ਬੈਠਿਆਂ ਵੇਖ ਕੇ ਤਾਈ ਕਹਿੰਦੀ, ਮੰਜਾ ਪੀੜ੍ਹੀ ਲੈ ਲਾ ਭਾਈ ਨੇਕ, ਕਿਵੇਂ ਸੁੱਖ ਆ, ਅੱਜ ਸੁਨੇਹਾ ਹੀ ਤਾਈ ਕੋਲ ਆ ਗਿਆ। ਮੈਂ ਉਂਝ ਹੀ ਬੈਠਾ ਰਿਹਾ। ਅੱਜ ਤੱਕ ਤਾਈ ਕੋਲ ਇੰਨੀ ਸੰਗ ਨਹੀਂ ਸੀ ਵਿਖਾਈ। ਚਾਲੀ ਵਰ੍ਹਿਆਂ ਦੀ ਉਮਰ ਮੇਰੀ ਹੋ ਚੱਲੀ ਹੈ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫੇਰ ਕਿਹਾ, ਵੇ ਨੇਕ, ਕੀ ਹੋ ਗਿਆ ਤੈਨੂੰ, ਕਿਉਂ ਕੁੜੀਆਂ ਵਾਂਗੂ ਬਹਿ ਗਿਆ ਆ ਕੇ? ਅਗਲੇ ਭਾਗ 'ਚ ਬਾਕੀ ਪੜ੍ਹਾਂਗੇ ਆਪਾਂ। ਕਈ ਕਿਸ਼ਤਾਂ 'ਚ ਆਪਾਂ ਕਹਾਣੀ ਤੁਹਾਨੂੰ ਸੁਣਾਵਾਂਗੇ।